ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ। ਜਲਨ ਬੁਝੀ ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਏਕ ਓੰਕਾਰਾ ਸਤਿਗੁਰੂ ਸਤਿਗੁਰੂ, ਤਿਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਵਿਨਾਸ਼ਨ ਸੋਏ। ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਰੌਲੇ ਤੇ ਕੰਟਰੋਲ ਕਰੋ, ਰਸਨਾ ਨੂੰ ਆਪਣੇ ਜਾਬਤੇ ਵਿੱਚ ਰੱਖੋ। ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਹੋ, ਜਿਹੜੇ ਰੌਲੇ ਤੋਂ ਬਗੈਰ ਰਹਿ ਨਹੀਂ ਸਕਦੇ ਉਹ ਬਾਹਰ ਚਲੇ ਜਾਓ।
ਕਿਰਪਾ ਕਰਿਓ। ਜਿਨ੍ਹਾਂ ਨੇ ਹੁਣ ਜਲ ਪਾਣੀ ਵਾਸਤੇ ਵੀ ਜਾਣਾ, ਹੁਣ ਉੱਠ ਕੇ ਜਾ ਸਕਦੇ ਆ, ਵਿੱਚ ਨਹੀਂ ਉੱਠਣ ਦੇਣਾ ਕਿਸੇ ਨੂੰ। ਕਿਰਪਾ ਕਰਿਓ, ਜ਼ਬਾਨ ਤੇ ਕੰਟਰੋਲ। ਇੱਥੇ ਦੋ ਕੰਮ ਹੀ ਸਿਰਫ ਹੁੰਦੇ ਨੇ, ਭਜਨ ਤੇ ਭੋਜਨ ਤੇ ਤੀਸਰੀ ਸੇਵਾ। ਰੌਲੇ ਰੱਪੇ ਦਾ ਤੇ ਕੰਮ ਹੀ ਕੋਈ ਨਹੀਂ ਹੈ। ਤੁਸੀਂ ਲਾਹਾ ਲੈਣ ਆਏ ਹੋ ਤੇ ਲਾਹਾ ਲੈਣਾ ਹੈ। ਆਓ ਸਾਰੇ ਕਿਰਪਾ ਕਰਿਓ, ਮੈਂ ਤੁਹਾਨੂੰ ਨਾਲ ਬੁਲਾਉਣਾ ਹੈ ਤੇ ਜਪਿਓ ਵੀ ਆਪਾਂ ਕਰਨ ਕੀ ਆਏ ਹਾਂ। ਇਹਦੇ ਤੇ ਅੱਜ ਆਪਾਂ ਵਿਚਾਰ ਕਰ ਲੈਣੀ ਤੇ ਸਾਰੇ ਪੜ੍ਹਿਓ। ਮਹਾਰਾਜ ਕਹਿੰਦੇ ਨੇ, ਆਇਓ ਸੁਣਨ ਪੜਨ ਕਉ ਬਾਣੀ, ਆਇਓ ਸੁਣਨ ਪੜਨ ਕਉ ਬਾਣੀ, ਸੁਣਨ ਪੜਨ ਕਉ ਬਾਣੀ, ਆਇਓ ਸੁਣਨ ਪੜਨ ਕਉ ਬਾਣੀ। ਜਪੋ ਜੀ, ਸੁਣਨ ਪੜਨ ਕਉ। ਹੁਣ ਜਪੋ ਹਾਂ ਉੱਚੀ ਉੱਚੀ। ਸੁਣਨ ਪੜਨ ਕਉ ਬਾਣੀ, ਆਇਓ ਸੁਣਨ ਪੜਨ ਕਉ ਬਾਣੀ, ਸੁਣਨ ਪੜਨ ਕਉ। ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ। ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਜੀ ਗਾਵੋ ਸੱਚੀ ਬਾਣੀ, ਵਾਹਿਗੁਰੂ ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ ਪਿਆਰੇ, ਗਾਵੋ ਸੱਚੀ ਬਾਣੀ, ਗਾਵੋ। ਸਤਿਗੁਰੂ ਜੀ ਪਤਾ ਕੀ ਕਹਿੰਦੇ ਨੇ? ਆਵਾਜ਼ਾਂ ਮਾਰਦੇ ਨੇ, ਆਵਹੁ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ। ਰੌਲੇ ਦੀ ਤੇ ਗੱਲ ਹੀ ਨਹੀਂ ਕੀਤੀ ਮਹਾਰਾਜ ਨੇ, ਹਨਾ ਜੀ? ਕਹਿੰਦੇ ਇੱਥੇ ਬਾਣੀ ਗਾਉਣੀ, ਹੋਰ ਕੋਈ ਗੱਲ ਹੀ ਨਹੀਂ ਕਰਨੀ। ਫਿਰ ਮਹਾਰਾਜ ਕਹਿੰਦੇ ਨੇ ਵੀ ਤੇਰੇ ਜੀਵਨ ਦਾ ਲਕਸ਼ ਕੀ ਹੈ? ਆਇਓ ਸੁਣਨ ਪੜਨ ਕਉ, ਜਪਿਆ ਕਰੋ ਨਾਲ, ਆਇਓ ਸੁਣਨ ਪੜਨ ਕਉ। ਤੇ ਬੰਦਾ ਕਰਨ ਕੀ ਲੱਗ ਪਿਆ? ਨਾਮ ਵਿਸਾਰ ਲਗਹਿ ਅੰਨ ਲਾਲਚ ਬਿਰਥਾ ਜਨਮ ਪ੍ਰਾਣੀ। ਤੇ ਧਿਆਨ ਦਿਓ, ਮਹਾਰਾਜ ਦੇ ਬੜੇ ਪਿਆਰੇ ਬਚਨ ਨੇ, ਉਹ ਕਹਿੰਦੇ ਨੇ ਲੱਖ 84 ਜੋਨ ਸੁਭਾਈ, ਮਾਨਸ ਕੋ ਪ੍ਰਭ ਦੀ ਵਡਿਆਈ। 84 ਲੱਖ ਜੂਨ ਦੇ ਵਿੱਚ ਇੱਕ ਆ ਮਾਨਸ ਦੀ ਹੈ ਜਿਹੜੀ ਆਪਾਂ ਬੈਠੇ, ਤੇ ਇਹਨੂੰ ਵਡਿਆਈ ਕੀ ਦਿੱਤੀ ਹੈ? ਮਹਾਰਾਜ ਕਹਿੰਦੇ ਨੇ ਅਵਰ ਜੂਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਰਦਾਰੀ। ਪਹਿਲਾ ਸ਼ਬਦ ਹੈ ਵੀ ਮਾਨਸ ਦੇਹੀ ਨੂੰ ਇਸ ਧਰਤੀ ਦਾ ਵਾਹਿਗੁਰੂ ਨੇ ਸਰਦਾਰ ਬਣਾਇਆ, ਸਰਦਾਰ। ਤੇ ਬਾਕੀ ਜੂਨਾਂ ਅਵਰ ਜੂਨ ਤੇਰੀ ਪਨਹਾਰੀ, ਬਾਕੀ ਜੂਨਾਂ ਸਾਰੀਆਂ ਪਾਣੀ ਭਰਨ ਵਾਲੀਆਂ ਬੰਦੇ ਦੇ ਕਬਜ਼ੇ ਵਿੱਚ ਹੈ। ਸ਼ੇਰ ਜੰਗਲ ਦਾ ਰਾਜਾ ਇਸ ਸਰਦਾਰ ਨੇ ਪਿੰਜਰੇ 'ਚ ਪਾਇਆ ਜੀ। ਕਿਹੜੇ ਕਿਹੜੇ ਭਿਅੰਕਰ ਜਾਨਵਰ ਨੇ ਇਸ ਸਰਦਾਰ ਦੇ ਕਬਜ਼ੇ ਵਿੱਚ ਹੈ। ਮਹਾਰਾਜ ਕਹਿੰਦੇ ਨੇ ਇਸ ਧਰਤੀ ਮੈਂ ਤੇਰੀ ਸਿਕਦਾਰੀ, ਅਵਰ ਜੂਨ ਤੇਰੀ ਪਨਹਾਰੀ। ਅੱਗੇ ਬੜਾ ਪਿਆਰਾ ਸ਼ਬਦ ਹੈ, ਕਹਿੰਦੇ ਨੇ ਸੋਨਾ ਰੂਪਾ ਤੁਝ ਪਹਿ ਦਾਮ। ਇਹ ਵਰਤਨ ਵਾਸਤੇ ਸੋਨਾ, ਚਾਂਦੀ, ਹੀਰੇ, ਸੋਹਣੀਆਂ ਵਸਤੂਆਂ ਮਹਾਰਾਜ ਨੇ ਦਿੱਤੀਆਂ। ਪਰ ਸਤਿਗੁਰੂ ਜੀ ਕਹਿੰਦੇ ਨੇ ਵੀ ਕੰਮ ਕਿੱਥੇ ਖਰਾਬ ਹੋਇਆ ਇਸ ਸਰਦਾਰ ਦਾ। ਸੀਲ ਵਿਗਾਰਿਓ ਆਪਣਾ ਕੰਮ। ਇਸ ਮਾਇਆ ਨੇ, ਧਨ ਦੌਲਤ ਨੇ ਇਹਦੇ ਤੇ ਕਬਜ਼ਾ ਕਰ ਲਿਆ, ਇਹਦਾ ਸੀਲ, ਸੰਜਮ, ਨਿਮਰਤਾ, ਪਿਆਰ ਸਭ ਕੁਝ ਖੋਹ ਲਿਆ, ਵਿਕਾਰਾਂ ਨੇ ਘੇਰ ਲਿਆ। ਤੇ ਇਸ ਸਰਦਾਰ ਨੂੰ ਗੁਰੂ ਕੀ ਪਿਆਰੀ ਸਾਧ ਸੰਗਤ ਜੀ ਇਹਨਾਂ ਵਿਕਾਰਾਂ ਨੇ ਕਰਾਹੇ ਪਾ ਦਿੱਤੇ। ਤੇ ਯਾਦ ਰੱਖਿਓ, ਫਿਰ ਸਤਿਗੁਰੂ ਕੀ ਬਾਣੀ ਤੁਸੀਂ ਪੜ੍ਹਦੇ ਹੋ, ਮਹਾਨ ਗੁਰੂ ਕੇ ਪਿਆਰੇ ਸੰਪਰਦਾਵਾਂ ਦੇ ਮੁਖੀ ਗੁਰਮੁਖ ਪਿਆਰੇ ਬੈਠੇ ਨੇ, ਸਾਰੀ ਗੁਰਬਾਣੀ ਨੂੰ ਸਮਝਣ ਵਾਲੇ ਨੇ। ਗੁਰੂ ਕਿਰਪਾ ਕਰਿਓ, ਤੁਹਾਡੀਆਂ ਅਸੀਸਾਂ ਦੇ ਨਾਲ ਹੀ ਬੋਲਣਾ ਹੈ। ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ 18-20 ਤੱਕ ਦਸਮ ਪਿਤਾ ਦੀ ਬਾਣੀ, ਭਾਈ ਗੁਰਦਾਸ ਸਾਹਿਬ ਜੀ, ਭਾਈ ਨੰਦ ਲਾਲ ਜੀ, ਇੱਥੇ ਹੀ ਬਸ ਨਹੀਂ, ਹੋਰ ਧਾਰਮਿਕ ਗ੍ਰੰਥ ਹੋਰ ਧਰਮਾਂ ਦੇ ਵੀ, ਸਾਰਿਆਂ ਦਾ ਮਕਸਦ ਕੀ ਹੈ? ਵੀ ਇਸ ਸਰਦਾਰ ਨੂੰ ਅਕਲ ਆ ਜਾਏ, ਇਹ ਸਮਝ ਲੈ ਜੇ, ਇਹਨੂੰ ਸੋਝੀ ਆ ਜਾਏ, ਇਹ ਜੀਵਨ ਸਫਲਾ ਕਰ ਲੈ।
ਯਾਦ ਰੱਖਿਓ, ਮਹਾਰਾਜ ਨੇ ਕਿਹਾ ਵੀ ਤੂੰ 84 ਲੱਖ ਜੂਨ ਦਾ ਸਰਦਾਰ ਹੈ, ਸਰਦਾਰ। ਤੇ ਸਰਦਾਰ ਨੂੰ ਸਮਝਾਉਣ ਵਾਸਤੇ ਉਦਾਹਰਨਾਂ ਕਿਹਦੀਆਂ ਦੇਣੀਆਂ ਪੈ ਗਈਆਂ ਜੀ? ਸਤਿਗੁਰਾਂ ਨੂੰ ਜਾਨਵਰਾਂ ਦੀਆਂ। ਤਰਸ ਨਹੀਂ ਆਉਂਦਾ ਆਪਣੇ ਆਪ ਤੇ? ਇਸ ਸਰਦਾਰ ਨੂੰ ਸਮਝਾਉਣ ਵਾਸਤੇ ਸਤਿਗੁਰੂ ਨੂੰ ਉਦਾਹਰਨਾਂ, ਸੰਤਾਂ, ਭਗਤਾਂ, ਮਹਾਂਪੁਰਖਾਂ ਨੂੰ ਕੁੱਤਿਆਂ ਬਿੱਲਿਆਂ ਦੀਆਂ ਉਦਾਹਰਨਾਂ ਦੇਣੀਆਂ ਪੈ ਗਈਆਂ ਵੀ ਤੇਰੇ ਨਾਲੋਂ ਕਈ ਗੁਣਾ ਸਿਆਣੇ। 84 ਲੱਖ ਜੂਨ ਦੇ ਸਰਦਾਰਾ, ਅਕਲ ਲੈ ਲਾ। ਇੱਕ ਗੱਲ ਚੇਤੇ ਰੱਖਿਓ, ਕਿਤੇ ਵੀ ਇਸ ਸਰਦਾਰ ਕੋਲੋਂ ਅਕਲ ਲੈਣ ਦਾ ਜਾਨਵਰ ਨੂੰ ਉਪਦੇਸ਼ ਨਹੀਂ ਦਿੱਤਾ ਵੀ ਜਾਨਵਰਾਂ, ਪੰਛੀਓ, ਤੁਹਾਡਾ ਸਰਦਾਰ ਬੜਾ ਸਿਆਣਾ, ਇਹਦੇ ਕੋਲੋਂ ਅਕਲ ਲੈ ਲਓ। ਜੇ ਕਿਸੇ ਨੇ ਪੜ੍ਹਿਆ ਹੋਵੇ ਤੇ ਮੈਂ ਉੱਠਣਾ, ਮੈਨੂੰ ਦੱਸ ਸਕਦਾ, ਮਾਫੀ ਮੰਗਦਾ। ਫਿਰ ਯਾਦ ਨੋਟ ਕਰਿਓ, ਇਸ ਸਰਦਾਰ ਨੂੰ ਸਮਝਾਉਣ ਵਾਸਤੇ ਜਾਨਵਰਾਂ ਦੀਆਂ, ਪੰਛੀਆਂ ਦੀਆਂ ਉਦਾਹਰਨਾਂ ਤੇ ਦਿੱਤੀਆਂ ਮਿਲਣਗੀਆਂ, ਪਰ ਜਾਨਵਰਾਂ ਪੰਛੀਆਂ ਨੂੰ ਸਮਝਾਉਣ ਵਾਸਤੇ ਸਰਦਾਰ ਦੀ ਇੱਕ ਵੀ ਉਦਾਹਰਨ ਨਹੀਂ ਹੈ। ਹੁਣ ਜਰਾ ਕੁ ਪੜ੍ਹਿਓ ਹਾਂ, ਮਹਾਰਾਜ ਕਹਿੰਦੇ ਜਿਹੜਾ ਘਰ ਵਿੱਚ ਕੁੱਤਾ ਰੱਖਿਆ, ਸਰਦਾਰਾ ਤੇਰੇ ਨਾਲੋਂ ਕਈ ਗੁਣਾ ਸਿਆਣਾ, ਅਕਲ ਲੈ ਲੈ। ਮਹਾਰਾਜ ਕੀ ਅਕਲ ਲੈ ਲਈਏ? ਤੇ ਮਹਾਰਾਜ ਕਹਿੰਦੇ ਨੇ, ਸੁਆਮੀ ਕੇ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰਿ ਭਜੋ, ਇਕ ਮਨ ਹੋਏ ਇਕ ਚਿੱਤ। ਕਿੱਡੀ ਪਿਆਰੀ ਉਦਾਹਰਨ। ਘਰ ਵਿੱਚ ਰੱਖਿਆ ਕੁੱਤਾ, ਸਰਦਾਰਾ ਤੇਰੇ ਨਾਲੋਂ ਸਿਆਣਾ, ਅਕਲ ਲੈ ਲੈ। ਮਹਾਰਾਜ ਕਿਉਂ? ਇਹ ਜਾਨਵਰ ਹੈ। ਕਹਿੰਦੇ ਤੇਰਾ ਵਫਾਦਾਰ ਬੜਾ, ਤੂੰ ਮਾਲਕ ਹੈ ਨਾ, ਤੇ ਤੂੰ ਤੇ ਉਸ ਮਾਲਕ ਦਾ ਵਫਾਦਾਰ ਹੀ ਨਹੀਂ, ਜਿੱਥੇ ਮਰਜ਼ੀ ਭੱਜਿਆ ਫਿਰਦਾ ਹੈ। ਮੜੀਆਂ ਮਸਾਲਾਂ ਨੂੰ ਤੂੰ ਪੂਜੀ ਫਿਰਦਾ ਹੈ। ਜਿਹਨੇ ਤੈਨੂੰ ਜੀਵਨ ਦਿੱਤਾ, ਉਹ ਤੈਨੂੰ ਚੇਤੇ ਨਹੀਂ। ਕਿੱਡੀ ਪਿਆਰੀ ਉਦਾਹਰਨ। ਪਸ਼ੂਆਂ ਦੇ ਨਾਲ ਸਾਡਾ ਸੰਬੰਧ ਹੈ ਨਾ, ਖੁਰਲੀਆਂ ਤੇ ਬੱਧੇ ਨੇ। ਮਹਾਰਾਜ ਕਹਿੰਦੇ ਦੇਖ ਕਿੱਡੇ ਸਿਆਣੇ ਪਸ਼ੂ ਤੇ ਇਹਨਾਂ ਚ ਗੁਣ ਦੇਖ ਕਿੱਡਾ ਪਿਆਰਾ। ਖਾਂਦੇ ਕੀ ਹੈ? ਘਾਹ ਫੂਸ, ਪੱਠੇ। ਤੇ ਦਿੰਦੇ ਕੀ ਹੈ ਜੀ? ਅੰਮ੍ਰਿਤ ਵਰਗਾ। ਬੋਲੋ ਜੀ, ਕੀ ਦਿੰਦੇ ਨੇ? ਅੰਮ੍ਰਿਤ ਵਰਗਾ ਦੁੱਧ। ਇਹਨੂੰ ਮਹਾਰਾਜ ਨੇ ਦੁੱਧ ਨੂੰ ਅੰਮ੍ਰਿਤ ਕਿਹਾ ਹੈ। ਤੇ ਮਹਾਰਾਜ ਕੀ ਬੜਾ ਪਿਆਰੇ ਬਚਨ ਨੇ, ਉਹ ਕਹਿੰਦੇ ਨੇ, ਪਸ਼ੂ ਮਿਲਹਿ ਚੰਗਿਆਈਆਂ। ਕਿਉਂ ਮਹਾਰਾਜ? ਖੜ ਖਾਵਹਿ ਅੰਮ੍ਰਿਤ ਦੇ, ਨਾਮ ਵਿਹੂਣੇ ਆਦਮੀ, ਨਾਮ ਤੋਂ ਵਿਹੂਣਾ, ਧ੍ਰਿਗ ਜੀਵਨ ਕਰਮ ਕਰੇ।
ਇਹ 36 ਪ੍ਰਕਾਰ ਦੇ ਭੋਜਨ ਖਾਂਦਾ ਆ। ਕਿੱਡੇ ਪਿਆਰੇ ਭੋਜਨ ਤਿਆਰ ਕੀਤੇ ਭਾਈ ਸਾਹਿਬ ਜੀ ਹੋਰਾਂ ਨੇ। ਆਉਂਦਿਆਂ ਨੂੰ ਚਾਹ ਪਕੌੜੇ ਹਲਵਾਈ ਲੱਗੇ ਨੇ, ਕਿਧਰੇ ਮਠਿਆਈਆਂ, ਕਈ ਕੁਛ ਮਿਲ ਰਿਹਾ। ਹੁਣ ਉਸ ਤੋਂ ਬਾਅਦ ਕਈ ਪ੍ਰਕਾਰ ਦੇ ਪ੍ਰਸ਼ਾਦਾ, ਸਬਜ਼ੀਆਂ ਭਾਜੀਆਂ ਛਕਣੀਆਂ ਸੀ। 36 ਪ੍ਰਕਾਰ ਦੇ ਭੋਜਨ ਛਕ ਕੇ ਤੇ ਕਰਮ ਕੀ ਹੈ? ਫਿਟਕਾਰ ਯੋਗ। ਮੈਂ ਨਹੀਂ ਕਹਿ ਰਿਹਾ, ਮਹਾਰਾਜ ਦੇ ਬਚਨ। ਖੜ ਖਾਵਹਿ ਅੰਮ੍ਰਿਤ ਦੇਹ। ਤੇ ਮਹਾਰਾਜ ਕਹਿੰਦੇ ਨੇ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਕਾਗਰਤਾ ਬਖਸ਼ੋ, ਕੋਈ ਬਾਤ ਨਹੀਂ, ਸਾਰੇ ਜਪੋ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਨਾਮ ਬਿਨਾ ਦੁੱਖ ਪਾਵੈ, ਹਰ ਕੇ ਨਾਮ ਬਿਨਾ ਦੁੱਖ ਪਾਵੈ, ਨਾਮ ਬਿਨਾ ਦੁੱਖ ਪਾਵੈ, ਹਰ ਕੇ ਨਾਮ ਬਿਨਾ ਦੁੱਖ ਪਾਵੈ। ਨਾਮ ਬਿਨਾ। ਪੜੋ ਜਿੰਨੀ ਚਿਰ ਬੱਤੀ ਨਹੀਂ ਹੁੰਦੀ, ਜਪੋ ਵਾਹਿਗੁਰੂ। ਨਾਮ ਬਿਨਾ ਦੁੱਖ, ਨਾਮ ਬਿਨਾ ਦੁੱਖ ਪਾਵੈ, ਨਾਮ ਬਿਨਾ ਦੁੱਖ ਪਾਵੈ।
ਨਾਮ ਬਿਨਾ ਦੁੱਖ ਪਾਵੇ, ਨਾਮ ਬਿਨਾ ਦੁੱਖ ਪਾਵੇ।
ਤੇ ਵਾਹਿਗੁਰੂ ਜੀ, ਸੁੱਖ ਕਿਵੇਂ ਮਿਲਣਗੇ ਫਿਰ? ਯਾਦ ਰੱਖਿਓ, ਨਾਮ ਤੋਂ ਬਗੈਰ, ਗੁਰਬਾਣੀ ਤੋਂ ਬਗੈਰ, ਟੁੱਟ ਕੇ ਬਾਣੀ ਤੋਂ, ਗੁਰੂ ਨਾਲੋਂ, ਜੀਵਨ ਜ਼ਿੰਦਗੀ ਅੰਦਰ ਦੁੱਖ ਹੀ ਦੁੱਖ ਨੇ। ਮਾਇਆ ਸੁੱਖ ਨਹੀਂ ਜੇ। ਬੜੇ ਬੜੇ ਮਾਇਆਧਾਰੀ ਰੋਂਦੇ ਫਿਰਦੇ, ਕੁਰਲਾਉਂਦੇ ਫਿਰਦੇ। ਸੋਹਣੀਆਂ ਸੋਹਣੀਆਂ ਸੇਜਾਂ, ਬੜੀਆਂ ਬੜੀਆਂ ਮਹਿੰਗੀਆਂ ਮਹਿੰਗੀਆਂ ਕਾਰਾਂ, ਕੁਰਲਾਉਂਦੇ ਦੇਖੇ। ਮਹਾਰਾਜ, ਇਹ ਕਿਉਂ ਹੋ ਗਿਆ? ਸਤਿਗੁਰੂ ਜੀ ਕਹਿੰਦੇ, ਨਾਮ ਵਿਸਰ ਗਿਆ, ਨਾਮ। ਸੁੱਖ ਆ ਗਏ ਤੇ ਸੁੱਖ ਬਣ ਗਏ ਰੋਗ। ਮਹਾਰਾਜ ਕਹਿੰਦੇ ਨੇ, ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾ ਨਾ ਹੋਈ। ਤੇ ਸੁੱਖ ਨਾਮ ਦੇ ਵਿੱਚ ਨੇ, ਸਾਰੇ ਜਪਿਓ ਜੀ। ਮਹਾਰਾਜ ਕਹਿੰਦੇ ਨੇ ਵੀ ਘਬਰਾਉਣ ਦੀ ਲੋੜ ਨਹੀਂ ਪਿਆਰਿਆ। ਜੇ ਨਾਮ ਤੈਨੂੰ ਵਿਸਰ ਗਿਆ ਤੇ ਦੁਖੀ ਹੋ ਗਿਆ ਤੇ ਨਾਮ ਚੇਤੇ ਕਰ। ਤੇ ਕੀ ਕਹਿੰਦੇ ਨੇ? ਹਰ ਕੋ ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ, ਨਾਮ ਸਦਾ।
ਨਾਮ ਸਦਾ ਸੁਖਦਾਈ ਹਰਿ ਕੋ। ਕਬੀਰ ਸਾਹਿਬ ਜੀ ਨਾ ਜੀ ਕਿਤੇ ਸਮੁੰਦਰ ਤੇ ਜਾਣ ਦਾ ਮੌਕਾ ਮਿਲਿਆ ਤੇ ਕੰਢੇ ਤੇ ਸੈਰ ਕਰ ਰਹੇ ਆ। ਮਹਾਰਾਜ ਦੇ ਆਪਣੇ ਬਚਨ ਨੇ। ਤੇ ਕੀ ਦੇਖਦੇ ਨੇ, ਸਮੁੰਦਰ ਤੋਂ ਨਾ ਛੱਲ ਵੱਜੀ ਤੇ ਸਾਧ ਸੰਗਤ ਜੀ ਜੋ ਜਾਨਵਰ ਸੀ ਜਾਂ ਹੋਰ ਵਸਤੂਆਂ ਬਾਹਰ ਆਈਆਂ। ਤੇ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਤੇ ਸੰਖ ਵੀ ਜਿਹੜਾ ਕਿ ਨਹੀਂ ਬਾਹਰ ਆਇਆ। ਕਬੀਰ ਸਾਹਿਬ ਜੀ ਨੇ ਉਸ ਸੰਖ ਨੂੰ ਫੜਿਆ ਤੇ ਸਮੁੰਦਰ 'ਚ ਸੁੱਟ ਦਿੱਤਾ। ਤੇ ਸੈਰ ਕਰਦਿਆਂ ਕਰਦਿਆਂ ਨਾ ਜੀ ਦੂਜੀ ਛੱਲ ਫੇਰ ਮਾਰੀ ਸਮੁੰਦਰ ਨੇ ਤੇ ਸੰਖ ਫੇਰ ਬਾਹਰ। ਟੁੱਟ ਕੇ ਕਿੰਨੇ ਬੰਦਾ ਦੁਖੀ ਹੁੰਦਾ। ਕਬੀਰ ਸਾਹਿਬ ਜੀ ਨੇ ਉਸ ਸੰਖ ਨੂੰ ਫੇਰ ਆਉਂਦਾ। ਕਬੀਰ ਸਾਹਿਬ ਜੀ ਕਹਿਣ ਲੱਗੇ ਵੀ ਪਿਆਰਿਆ, ਕਿਉਂ ਸਮੁੰਦਰ ਨਾਲੋਂ ਸੰਬੰਧ ਤੋੜਦਾ ਹੈ? ਜੁੜਿਆ ਰਹੋ ਸਮੁੰਦਰ ਦੇ ਨਾਲ, ਸੁੱਖ ਨੇ। ਤੇ ਕਬੀਰ ਸਾਹਿਬ ਜੀ ਨੇ ਫਿਰ ਵਗਾ ਕੇ ਸੰਖ ਨੂੰ ਸਮੁੰਦਰ ਵਿੱਚ ਸੁੱਟ ਦਿੱਤਾ। ਤੀਜੀ ਛੱਲ ਵੱਜੀ, ਸੈਰ ਕਰਦਿਆਂ ਫਿਰਦਿਆਂ ਤੁਰਦਿਆਂ ਸੰਖ ਫੇਰ ਬਾਹਰ। ਹੁਣ ਕਬੀਰ ਸਾਹਿਬ ਜੀ ਨੇ ਉਸ ਸੰਖ ਨੂੰ ਸਮੁੰਦਰ ਵਿੱਚ ਨਹੀਂ ਸੁੱਟਿਆ, ਹੱਥ ਤੇ ਰੱਖ ਲਿਆ ਤੇ ਗੱਲਾਂ ਕਰਦੇ ਨੇ ਸੰਖ ਨਾਲ। ਕਹਿੰਦੇ ਨੇ, ਸੰਖ, ਸਮੁੰਦਰ ਚੋਂ ਤੂੰ ਬਾਰ-ਬਾਰ ਆਉਣਾ ਹੈ, ਤੈਨੂੰ ਸਮੁੰਦਰ ਵਿੱਚ ਰਹਿ ਕੇ ਸਮੁੰਦਰ ਦੀ ਕਦਰ ਦਾ ਪਤਾ ਨਹੀਂ, ਇਹਦੇ ਵਿੱਚ ਸੁੱਖ ਕਿੰਨੇ ਨੇ, ਦੇਖ ਤੇਰਾ ਵਧਣਾ ਫੁੱਲਣਾ, ਸਾਰੇ ਸੁੱਖ ਇਸ ਸਮੁੰਦਰ ਵਿੱਚ ਪਏ ਨੇ ਤੇ ਤੂੰ ਬਾਹਰ ਭੱਜ ਭੱਜ ਆਉਣਾ। ਅੱਗੋਂ ਸੰਖ ਬੋਲਿਆ ਕਿ ਸੰਤ ਜੀ, ਮਹਾਂਪੁਰਖੋ, ਮੈਂ ਬਾਹਰ ਦਾ ਨਜ਼ਾਰਾ ਨਹੀਂ ਦੇਖ ਸਕਦਾ ਦੁਨੀਆ ਦਾ, ਮੈਂ ਬਾਹਰ ਆਉਣਾ, ਤੁਸੀਂ ਮੈਨੂੰ ਸਮੁੰਦਰ ਵਿੱਚ ਸੁੱਟਦੇ ਹੋ, ਮੈਨੂੰ ਸਮੁੰਦਰ ਦਾ ਆਨੰਦ ਲੈ ਲੈਂਦੇ ਹੋ, ਮੈਂ ਵੀ ਸੰਸਾਰ ਦੇਖ ਲਾਂ। ਕਬੀਰ ਸਾਹਿਬ ਜੀ ਦੇ ਨਾਲ ਬਹਿਸ ਕਰਨ ਲੱਗ ਪਿਆ ਸੰਖ। ਕਬੀਰ ਸਾਹਿਬ ਜੀ ਕਹਿੰਦੇ ਨੇ ਵੀ ਭਲਿਆ, ਮੇਰਾ ਕਰਮ ਹੈ ਤੈਨੂੰ ਸਮੁੰਦਰ ਨਾਲ ਜੋੜਨਾ, ਸਮੁੰਦਰ ਬਾਰੇ ਜਾਣਕਾਰੀ ਦੇਣਾ, ਨਾ ਜੁੜਨਾ ਜਾਂ ਜੁੜਨਾ ਇਹ ਤੇਰੀ ਆਪਣੀ ਮਰਜ਼ੀ ਹੈ, ਪਰ ਹੈ ਸਮੁੰਦਰ ਵਿੱਚ ਹੀ ਸੁੱਖ। ਤੇ ਸੰਖ ਕਹਿੰਦਾ, ਕਬੀਰ ਸਾਹਿਬ ਜੀ, ਜੇ ਮੈਂ ਬਾਹਰ ਆ ਜਾਂ ਤੇ ਦੁੱਖ ਕੀ ਹੋਊਗਾ? ਕਹਿੰਦੇ ਦੁੱਖ ਪਤਾ ਕੀ ਹੈ ਕਿ ਪਿਆਰਿਆ, ਤੈਨੂੰ ਫੜ ਕੇ ਲੈ ਜਾਣਾ ਅਗਲੇ ਠਾਕੁਰ ਦੁਆਰਿਆਂ, ਮੰਦਰਾਂ, ਗੁਰਦੁਆਰਿਆਂ ਵਿੱਚ, ਤੇ ਤੈਨੂੰ ਟੇਬਲ ਤੇ ਰੱਖਿਆ ਹੋਣਾ, ਤੇ ਸਵੇਰੇ ਆਉਂਦਿਆਂ ਹੀ ਜਦੋਂ ਮਾਰੀ ਨਾ ਫੂਕ ਤੇ ਦਿਨ ਚੜ੍ਹਦੇ ਤੇਰੇ ਕੋਲ ਚੀਕ ਚਿਹਾੜਾ ਹੀ ਆ, ਹੋਰ ਕੁਛ ਨਹੀਂ ਹੈਗਾ, ਤੇਰੇ ਕੋਲ ਰੌਲਾ ਰੱਪਾ ਹੀ ਹੈ। ਮੈਂ ਕੋਲੋਂ ਨਹੀਂ ਕਹਿ ਰਿਹਾ, ਬਾਬਾ ਜੀ ਦੇ ਬੜੇ ਪਿਆਰੇ ਬਚਨ ਨੇ। ਉਹ ਕਹਿੰਦੇ ਨੇ, ਕਬੀਰ ਰਨਾਇਰ ਬਛੋਰਿਆ, ਰਨਾਇਰ ਸਮੁੰਦਰ ਖਾਣ ਸੁੱਖਾਂ ਦੀ, ਰਹੋ ਰੇ ਸੰਖ ਮਜੂਰ, ਕਹਿੰਦੇ ਵਿੱਚ ਹੀ ਰਹੋ। ਤੇ ਪੁੱਛਦਾ ਸੀ ਨਾ ਕੀ ਹੋਊਗਾ, ਤੇ ਫਿਰ ਕਹਿੰਦੇ ਨੇ ਬਾਬਾ ਜੀ ਦੇਵਲ ਦੇਵਲ ਤਹਾੜੀ, ਦੇਵਲ ਠਾਕੁਰ ਦੁਆਰੇ ਮੰਦਰ ਕਹਿੰਦੇ ਜਾਣਾ ਹੈ, ਤੇ ਦਿਸ ਹੈ ਉਗਵਤ ਸੂਰ, ਸੂਰਜ ਚੜ੍ਹਦੇ ਪਿਆਰਿਆ ਤੇਰੇ ਕੋਲ ਤਾਂ ਹੀ ਹੈ, ਚੀਕ ਚਿਹਾੜਾ ਹੀ ਆ, ਸਮੁੰਦਰ ਨਾਲੋਂ ਟੁੱਟ ਗਏ, ਸੁੱਖ ਨਹੀਂ ਤੈਨੂੰ ਮਿਲੇਗਾ। ਸਮਝਾਉਂਦੇ ਤੇ ਸੰਖ ਨੂੰ ਆ, ਤੇ ਸੰਖ ਦੁਆਰਾ ਇਸ ਮਾਨਸ ਦੀ, ਇਸ ਜਗਤ ਨੂੰ ਉਪਦੇਸ਼ ਦਿੰਦੇ ਨੇ ਵੀ ਪਿਆਰਿਆ ਪਰਮੇਸ਼ਰ ਰੂਪੀ ਗੁਰੂ ਰੂਪੀ ਸਮੁੰਦਰ ਨਾਲੋਂ ਟੁੱਟ ਗਏ, ਯਾਦ ਰੱਖੀ ਜ਼ਿੰਦਗੀ ਵਿੱਚ ਸੁੱਖ ਨਹੀਂ, ਜ਼ਿੰਦਗੀ ਵਿੱਚ ਪਿਆਰਿਆ ਚੀਕ ਚਿਹਾੜਾ ਹੀ ਆ, ਰੌਲਾ ਰੱਪਾ ਰਹੇਗਾ। ਅੱਜ ਯਾਦ ਰੱਖਿਓ, ਜਦੋਂ ਗੁਰਬਾਣੀ ਤੋਂ ਟੁੱਟਿਆਂ ਨੂੰ ਦੇਖੀ ਦੇ ਹਾਲਾਤ ਵੀ ਕੈਸੇ ਨੇ, ਤੇ ਗੁਰਬਾਣੀ ਦੇ ਜੁੜਿਆਂ ਦੇ ਸੁੱਖ ਦੇਖੀਦੇ ਨੇ, ਆਨੰਦ ਦੇਖੀਦਾ, ਫਿਰ ਆਖੀਦਾ ਵਾਹਿਗੁਰੂ ਤੇਰੀ ਕਿਰਪਾ ਹੈ, ਜਿਨ੍ਹਾਂ ਨੂੰ ਜੋੜਿਆ ਤੇਰੀ ਰਹਿਮਤ ਹੈ, ਤੇਰੀ ਬਖਸ਼ਿਸ਼ ਹੈ। ਇੱਕ ਗੱਲ ਹੋਰ, ਕਈ ਵਾਰੀ ਨਾ ਜੀ ਬੰਦਾ ਧਰਮੀ ਅਖਵਾਉਂਦਾ ਹੈ ਤੇ ਰੱਬ ਦੇ ਨੇੜੇ ਰਹਿੰਦਾ, ਗੁਰੂ ਦੇ, ਪਰ ਨੇੜੇ ਰਹਿ ਕੇ ਵੀ ਕਈ ਵਾਰੀ ਨਾ ਜੀ ਉਹ ਰੱਬ ਦੀ ਪ੍ਰਾਪਤੀ ਨਹੀਂ ਕਰ ਸਕਦਾ। ਯਾਦ ਰੱਖਿਓ, ਮਹਾਰਾਜ ਕਹਿੰਦੇ ਨੇ ਹੁਣ ਅੱਜ ਜਿਹੜਾ ਅਜੋਕਾ ਸਮਾਂ ਚੱਲ ਰਿਹਾ ਨਾ, ਤੇ ਸਾਡੀਆਂ ਜਿਹੜੀਆਂ ਬਿਰਤੀਆਂ ਨੇ, ਯਾਦ ਰੱਖਿਓ ਰੱਬ ਦੇ ਨੇੜੇ ਰਹਿੰਦੇ ਹਾਂ, ਅਸੀਂ ਦੂਰ ਹੈ ਗੁਰੂ ਦੇ ਕੋਲ। ਕਿ ਮਹਾਂਪੁਰਖਾਂ ਦੇ ਉਪਰਾਲੇ ਹੁੰਦੇ ਨੇ ਗੁਰਮੁਖ ਪਿਆਰਿਆਂ ਦੇ ਵੀ ਗੁਰੂ ਦੇ ਨੇੜੇ ਲੈ ਕੇ ਆਉਣਾ। ਪਰ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਕੇਵਲ ਸਤ ਸੰਗ ਨੂੰ ਮੌਜ ਮੇਲਾ ਨਹੀਂ ਬਣਾਉਣਾ, ਸਤ ਸੰਗਤ ਦਾ ਆਨੰਦ ਲੈਣਾ ਹੈ। ਤੇ ਸਤ ਸੰਗਤ ਵਿੱਚ ਕਰਨਾ ਕੀ? ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀਐ। ਇੱਥੇ ਨਾਮ ਦੀ ਬਾਤ ਹੈ, ਨਹੀਂ ਤੇ ਬਿਰਤੀ ਕਿਸ ਤਰ੍ਹਾਂ ਦੀ ਬਣ ਜਾਂਦੀ ਹੈ। ਮਹਾਰਾਜ ਦੇ ਬੜੇ ਪਿਆਰੇ ਬਚਨ ਨੇ, ਉਹ ਕਹਿੰਦੇ ਨੇ ਕਿ ਕਈ ਵਾਰੀ ਨਾ ਜੀ ਪਖੰਡੀ ਬੰਦਾ ਗੁਰੂ ਕੋਲ ਆ ਤੇ ਜਾਂਦਾ ਹੈ, ਪਰ ਚਿੱਤ ਨਹੀਂ ਲੱਗਦਾ।
ਨਾਮ ਦੇ ਨਾਲ ਜੁੜਦਾ ਨਹੀਂ। ਮਹਾਰਾਜ ਕਿਉਂ ਨਹੀਂ ਜੁੜਦਾ? ਤੇ ਮਹਾਰਾਜ ਕਹਿੰਦੇ ਉਹਦੇ ਹਾਲਾਤ ਪਤਾ ਕਿਸ ਤਰ੍ਹਾਂ ਦੇ ਹੁੰਦੇ ਆ ਜੀ। ਇੱਕ ਪਖੰਡੀ ਨਾਮ ਨਾ ਰਚੇ, ਆਉਂਦਾ ਤੇ ਗੁਰੂ ਦੇ ਕੋਲ ਹੈ, ਰਹਿੰਦਾ ਗੁਰੂ ਦੇ ਕੋਲ ਹੈ। ਪਿਸਨ ਪ੍ਰੀਤ ਜਿਉ ਰੇ, ਪਿਸਨ ਪ੍ਰੀਤ ਜਿਉ ਰੇ। ਚਿੱਚੜ ਹੁੰਦਾ ਨਾ ਜੀ ਚਿੱਚੜ, ਤੇ ਗਊ ਦੇ ਥਣਾਂ ਦੇ ਨਾਲ ਲੱਗਾ ਹੁੰਦਾ ਜੀ। ਤੇ ਗਊ ਦੇ ਥਣਾਂ ਦੇ ਕੋਲ ਕੀ ਹੈ? ਅੰਮ੍ਰਿਤ ਵਰਗਾ ਦੁੱਧ। ਤੇ ਚੂਸਦਾ ਕੀ ਹੈ? ਖੂਨ। ਦੁੱਧ ਪ੍ਰਾਪਤ ਹੁੰਦਾ ਨਹੀਂ, ਨੇੜੇ ਰਹਿ ਕੇ ਥਣਾਂ ਦੇ ਕੋਲ ਦੁੱਧ ਪ੍ਰਾਪਤ ਨਹੀਂ ਹੁੰਦਾ। ਤੇ ਕਈ ਵਾਰੀ ਅਸੀਂ ਗੁਰੂ ਦੇ ਨੇੜੇ ਤੇ ਆ ਜਾਂਦੇ ਹਾਂ, ਪਰ ਗੁਰੂ ਦੀ ਗੱਲ ਸੁਣਦੇ ਨਹੀਂ। ਇਹਨੂੰ ਮਹਾਰਾਜ ਨੇ ਕਿਹਾ ਵੀ ਜੇ ਗੁਰੂ ਦੇ ਕੋਲ ਆਣ ਕੇ ਗੁਰੂ ਕੇ ਬਚਨ ਨਹੀਂ ਸੁਣਨੇ, ਹਿਰਦੇ ਵਿੱਚ ਨਹੀਂ ਵਸਾਉਣੇ, ਤੇ ਪਖੰਡ ਤੋਂ ਵੱਧ ਕੁਛ ਵੀ ਨਹੀਂ। ਚਿੱਚੜ ਵਰਗੀ ਪ੍ਰੀਤ ਹੈ ਫਿਰ ਤੇ। ਤੇ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਮਹਾਂਪੁਰਖਾਂ ਦਾ ਜਿਹੜਾ ਜੀਵਨ ਹੁੰਦਾ ਹੈ ਨਾ, ਕਿਉਂਕਿ ਅਸਥਾਨ ਹੈ ਉਹਨਾਂ ਦਾ, ਸਤਿਕਾਰਯੋਗ ਸੰਤ ਬਾਬਾ ਬਾਬਾ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ, ਤਾਂ ਹੀ ਫੌਜਾਂ ਉਹਨਾਂ ਦੇ ਪਿਆਰ ਚ ਆਉਂਦੀਆਂ ਨੇ। ਸਤਿਕਾਰਯੋਗ ਭਾਈ ਸਾਹਿਬ ਸਰਬਜੀਤ ਸਿੰਘ ਜੀ ਇਸ ਦਕੋਹੇ ਨਗਰ ਵਿੱਚ ਵਾਹਿਗੁਰੂ ਦੀ ਬਖਸ਼ਿਸ਼ ਜਿੱਥੇ ਜਿੱਥੇ ਵੀ ਗਏ ਨੇ, ਜਿੰਨਾ ਕੁ ਪਿਆਰ ਬਣਿਆ ਇਹਨਾਂ ਦੇ ਨਾਲ, ਉੱਥੇ ਯਾਦ ਕਰਦੇ ਨੇ, ਆਵਾਜ਼ਾਂ ਮਾਰਦੇ ਨੇ। ਤੇ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੱਚਿਆਂ ਨੂੰ ਗੁਰਮਤਿ ਪੜ੍ਹਾਉਣੀ, ਗੁਰਬਾਣੀ ਸਿਖਾਉਣੀ ਆ। ਬੱਚੇ ਸਾਹਮਣੇ ਬੈਠੇ ਨੇ, ਗੁਰਬਾਣੀ ਕੰਠ, ਜਪਜੀ ਸਾਹਿਬ, ਸੋਦਰ ਪਾਠ। ਤੇ ਗੁਰੂ ਕਿਰਪਾ ਕਰੇ ਇਹ ਸੇਵਾਵਾਂ ਫਿਰ ਸਾਲ ਬਾਅਦ ਮਹਾਂਪੁਰਖਾਂ ਦਾ ਦਿਨ ਮਨਾ ਕੇ ਤੁਹਾਨੂੰ ਇਕੱਠੇ ਕਰਨਾ ਤੇ ਗੁਰੂ ਕੀਆਂ ਬਾਤਾਂ ਸੁਣਾਉਣੀਆਂ। ਤੇ ਮਹਾਂਪੁਰਖਾਂ ਕੋਲ ਤਾਕਤ ਪਤਾ ਕਿੰਨੀ ਹੁੰਦੀ ਜੀ। ਯਾਦ ਰੱਖਿਓ, ਗੁਰੂ ਕਿਰਪਾ ਕਰੇ। ਮੈਂ ਇੱਕ ਉਦਾਹਰਨ ਦੇ ਕੇ ਤੇ ਸਮਾਪਤੀ ਵੱਲ ਜਾਣਾ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਚ ਨਾ ਜੀ ਦੋ ਮਨੁੱਖਾਂ ਦਾ ਜ਼ਿਕਰ ਕੀਤਾ ਹੈ, ਇੱਕ ਇਸਤਰੀ ਤੇ ਇੱਕ ਮਰਦ ਦਾ।